ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਸਾਈ ਨਗਰ ਵਿਖੇ ਸੂਆ ਟੁੱਟਣ ਨਾਲ ਬੁਰੀ ਤਰ੍ਹਾਂ ਨਾਲ ਪਾਣੀ ਭਰ ਗਿਆ ਅਤੇ ਉੱਥੇ ਦੇ ਲੋਕਾਂ ਨੂੰ ਕਾਫੀ ਨੁਕਸਾਨ ਝੱਲਣਾ ਪੈ ਰਿਹਾ। ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬਠਿੰਡਾ ਵਿੱਚ ਸੂਆ ਟੁੱਟਣ ਨਾਲ ਕਿਸ ਕਦਰ ਜਿਹੜਾ ਸਾਈ ਨਗਰ ਵਿੱਚ ਪਾਣੀ ਭਰ ਗਿਆ ਤੇ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਉੱਥੇ ਹੀ ਜਦ ਇਸ ਬਾਰੇ ਗੱਲਬਾਤ ਕੀਤੀ ਗਈ ਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਰਾਤ ਕਰੀਬ 2 ਵਜੇ ਸੂਆ ਟੁੱਟ ਗਿਆ ਤੇ ਉਹਨਾਂ ਦੇ ਘਰਾਂ ਦੇ ਵਿੱਚ ਬੁਰੀ ਤਰ੍ਹਾਂ ਨਾਲ ਪਾਣੀ ਭਰ ਗਿਆ। ਇੰਨਾ ਹੀ ਨਹੀਂ ਬਲਕਿ ਉੱਥੇ ਦੇ ਲੋਕਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਵੀ ਹਾਲੇ ਤੱਕ ਨਹੀਂ ਪਹੁੰਚਿਆ ਹੈ ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਪਾਣੀ ਨਾਲ ਕਾਫੀ ਨੁਕਸਾਨ ਹੋਇਆ ਹੈ।
ਇਹ ਕਿਹੜਾ ਏਰੀਆ ਕਿਹੜਾ ਹੈ?
ਸਾਈ ਨਗਰ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਬਹੁਤ ਨੁਕਸਾਨ ਹੋ ਗਿਆ, ਘਰ ਢਹਿ ਗਏ, ਲੋਕਾਂ ਦੇ ਬੈੱਡਾਂ 'ਚ ਪਾਣੀ ਚੜ ਗਿਆ, ਕੱਪੜੇ ਸਾਰੇ ਗਿੱਲੇ ਹੋ ਗਏ, ਬੱਚੇ ਸਾਡੇ ਬੱਚੇ ਸਾਡੇ ਅੰਦਰ ਹੈਗੇ ਆ ਕਮਰਿਆਂ 'ਚ ਹਲੇ।
ਗੱਡੀਆਂ ਡੁੱਬੀਆਂ
ਅੱਛਾ ਜੀ।
ਬਹੁਤ ਨੁਕਸਾਨ ਹੋਇਆ ਸਾਡਾ।
ਗੱਡੀਆਂ ਡੁੱਬ ਗਈਆਂ, ਮੋਟਰਸਾਈਕਲ ਅੰਦਰ ਆ ਸਾਡੇ, ਘਰਾਂ 'ਚ ਪਾਣੀ ਬਹੁਤ ਵੜ ਗਿਆ ਸਾਡੇ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰੋਗੇ?
ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਪਾਲ ਜੀ।
ਹਾਂਜੀ, ਕੀ ਹੋਇਆ ਕੀ ਹੈ?
ਇੱਥੇ ਸੂਆ ਤਕਰੀਬਨ 2 ਵਜੇ ਦੇ ਲਾਗੇ ਸੂਆ ਟੁੱਟ ਗਿਆ, ਜਿਸ ਕਰਕੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਾ ਪਹੁੰਚਿਆ ਤੇ ਈਵਨ ਕਿ ਇਹ ਪਾਣੀ ਦੇ ਵਿੱਚ ਕਰੰਟ ਵੀ ਆ ਗਿਆ। ਜਦੋਂ ਅਸੀਂ ਮਹਿਕਮੇ ਨੂੰ, ਬਿਜਲੀ ਬੋਰਡ ਨੂੰ, ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਵੀ ਕਰੰਟ ਆ ਗਿਆ, ਉਹਨਾਂ ਨੇ ਇਮੀਡੀਏਟ ਸਪਲਾਈ ਬੰਦ ਕਰਵਾ ਕੇ ਮੈਂ ਹੀ ਟ੍ਰਾਂਸਫਾਰਮਰ ਦੋਨੋਂ ਕੱਟੇ ਇਹਨਾਂ ਦੇ। ਠੀਕ ਹੈ ਜੀ। ਲੋਕਾਂ ਦੇ ਘਰਾਂ ਦੇ ਵਿੱਚ ਘੱਟੋ ਘੱਟ ਜਦੋਂ ਮੈਂ ਕੱਟਿਆ ਪਾਣੀ, ਮਤਲਬ ਮੇਰੇ ਲੱਕ ਤੋਂ ਉੱਪਰ ਪਾਣੀ ਸੀਗਾ ਜਦੋਂ ਮੈਂ ਸਪਲਾਈਆਂ ਕੱਟੀਆਂ ਤੇ ਲੋਕਾਂ ਦੇ ਘਰਾਂ ਦੇ ਵਿੱਚ ਇੰਨਾ ਪਾਣੀ ਆ ਚੁੱਕਿਆ ਜਿਵੇਂ ਲੋਕਾਂ ਦੇ ਘਰਾਂ ਦੀ ਨੀਹਾਂ ਦੇ ਵਿੱਚ ਪਾਣੀ ਜਾ ਵੜਿਆ। ਕਈਆਂ ਦੇ ਘਰ ਡਿੱਗ ਪਏ, ਕਈ ਲੋਕ ਤਾਂ ਜੀ ਕੋਠਿਆਂ ਦੇ ਉੱਪਰ ਹੀ ਘੁੰਮ ਰਹੇ ਨੇ। ਨਾ ਹੀ ਤਾਂ ਇਹਨਾਂ ਦੇ ਬੱਚਿਆਂ ਦਾ ਕੋਈ ਪਾਣੀ, ਨਾ ਹੀ ਤਾਂ ਕੋਈ ਮਤਲਬ ਜੀ ਪ੍ਰਸ਼ਾਸਨ ਦਾ ਕੋਈ ਵੀ ਕਰਮਚਾਰੀ ਇੱਥੇ ਨਹੀਂ ਪਹੁੰਚਿਆ, ਜਿਸ ਕਰਕੇ ਲੋਕਾਂ 'ਚ ਬੇਹੱਦ ਦੀ ਨਾਰਾਜ਼ਗੀ ਪਾਈ ਜਾ ਰਹੀ ਹੈ, ਕਿਉਂਕਿ ਨਾ ਹੀ ਤਾਂ ਇੱਥੇ ਕੋਈ ਸੀਵਰ ਦਾ ਅਰੇਂਜਮੈਂਟ ਹੈ, ਜਿਹਨੂੰ ਮਰਜ਼ੀ ਕਹਿੰਦਾ ਜਨਾਬ, ਨਾ ਤਾਂ ਕੋਈ ਸੀਵਰ ਦੀ ਗੱਲ, ਕੋਈ ਵੀ ਲੋਕਾਂ ਦੀ ਗੱਲ ਸੁਣਨ ਨੂੰ ਤੇ ਪ੍ਰਸ਼ਾਸਨ ਤਿਆਰ ਨਹੀਂ, ਜਿਹਦੇ ਕਰਕੇ ਲੋਕਾਂ ਦੇ ਵਿੱਚ ਭਾਰੀ ਨਿਰਾਸ਼ਾ ਹੈ। ਜਦੋਂ ਵੋਟਾਂ ਦਾ ਟਾਈਮ ਆਉਂਦਾ ਹੈ ਤਾਂ ਉਦੋਂ ਵੋਟਾਂ ਲੈਣ ਵਾਸਤੇ ਤਾਂ ਹਰ ਇੱਕ ਤਿਆਰ ਹੋ ਜਾਂਦਾ ਵੀ ਮੈਨੂੰ ਵੋਟ ਪਾਓ, ਮੈਨੂੰ ਵੋਟ ਪਾਓ, ਪਰ ਮੁੜ ਕੇ ਇਸ ਬਸਤੀ ਦੀ ਕੋਈ ਵੀ ਲੋਕਾਂ ਦੀ ਸਾਰ ਨਹੀਂ ਲੈਂਦੀ ਹੈ, ਜਿਹਦੇ ਕਰਕੇ ਸਾਨੂੰ ਬਹੁਤ ਹੀ ਨਿਰਾਸ਼ਾ ਨਾਲ ਕਹਿਣਾ ਪੈ ਰਿਹਾ, ਬਹੁਤ ਦੁਖੀ ਦਿਲ ਨਾਲ ਕਹਿਣਾ ਪੈ ਰਿਹਾ, ਕਿਉਂਕਿ ਲੋਕਾਂ ਦੇ ਵੋਟਾਂ ਲੈਣ ਕਰਕੇ ਸਰਕਾਰਾਂ ਬਣਦੀਆਂ, ਪਰ ਇਹ ਸਰਕਾਰਾਂ ਜਿਹੜੀਆਂ ਲੋਕਾਂ ਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ। ਈਵਨ ਕਿ 2 ਵਜੇ ਦਾ ਸੂਆ ਟੁੱਟਿਆ ਹੋਇਆ, ਹੁਣ ਤੱਕ ਕੋਈ ਪ੍ਰਸ਼ਾਸਨ ਨੇ ਸਾਰ ਨਹੀਂ ਲੋਕਾਂ ਦੀ ਲਈ ਹੈ। ਮੈਂ ਫੇਰ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਲੋਕਾਂ ਦੀ ਸਾਰ ਲੈ ਕੇ ਲੋਕਾਂ ਦਾ ਬਣਦਾ ਹੱਕ ਦਿੱਤਾ ਜਾਵੇ ਜੀ। ਧੰਨਵਾਦ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸਰ, ਅੱਜ ਜਿਹੜਾ ਹੈ ਆਪਣੇ ਸੂਏ ਦਾ ਪੁਲ ਟੁੱਟਿਆ, ਕੀ ਕਹਿਣਾ ਇਹਦੇ ਬਾਰੇ?
ਇਹ ਜੀ ਆਪਣੇ ਜੋ ਇਹਦਾ ਸੂਏ ਦਾ ਪੁਲ ਹੈਗਾ, ਅੱਜ ਤੋਂ ਲਗਭਗ 8 ਸਾਲ ਪਹਿਲਾਂ ਵੀ ਟੁੱਟਿਆ ਸੀ, ਸੰਨ 17 ਦੇ ਵਿੱਚ, 2017 ਦੇ ਵਿੱਚ ਵੀ ਟੁੱਟਿਆ ਸੀ। ਉਸ ਟਾਈਮ ਤੇ ਵੀ ਮਤਲਬ ਕਾਫੀ ਲੋਕਾਂ ਦਾ ਨੁਕਸਾਨ ਹੋਇਆ, ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਆ ਕੇ ਬਾਅਦ ਦੇ ਵਿੱਚ ਇਹਨਾਂ ਦੇ ਜੋ ਹੈਗਾ ਬੰਦ ਕੀਤਾ ਸੀ ਸੂਆ, ਬੰਦ ਕਰਾ ਕੇ ਤੇ ਸੂਆ ਇਹ ਜੋ ਟੁੱਟਿਆ ਹੋਇਆ ਸੀ ਉਹ ਬੰਦ ਕਰਤਾ ਸੀ। ਤੇ ਉਸ ਤੋਂ ਬਾਅਦ ਇਹ 8 ਸਾਲਾਂ ਬਾਅਦ ਇਹ ਹੁਣ ਜਾ ਕੇ ਟੁੱਟਿਆ। ਇਹ ਰਾਤ ਕਹਿੰਦੇ ਨੇ ਵੀ 1:30 1:45 ਦੇ ਲਗਭਗ ਇਹ ਰਾਤ ਸੂਆ ਟੁੱਟਿਆ। ਤਾਂ ਇੱਥੋਂ ਦੇ ਲੋਕਾਂ ਨੇ ਜਿਹੜਾ ਹੈਗਾ ਇੱਧਰ ਉੱਧਰ ਫੋਨ ਕੀਤੇ, ਜਿਵੇਂ ਸਾਨੂੰ ਵੀ ਫੋਨ ਗਿਆ ਸੀ ਜਾਂ ਪ੍ਰਸ਼ਾਸਨ ਨੂੰ ਫੋਨ ਕੀਤਾ, ਆਪਣੇ ਮੌਜੂਦਾ ਚੌਂਕੀ ਇੰਚਾਰਜ ਨੂੰ ਉਹਨਾਂ ਨੂੰ ਫੋਨ ਗਿਆ, ਤਾਂ ਉਹ ਤੁਰੰਤ ਉਹ ਆਪਣੇ ਹਰਕਤ ਵਿੱਚ ਆਏ ਤੇ ਉਹਨਾਂ ਆਪਣੇ ਨਾਲ ਲੈ ਕੇ ਆਪਣੀ ਫੋਰਸ ਇੱਥੇ ਆਏ ਨੇ। ਤਾਂ ਲੋਕਾਂ ਨੂੰ ਅਵੇਅਰ ਕੀਤਾ ਵੀ ਤੁਸੀਂ ਆਪਣਾ ਸਮਾਨ ਵਗੈਰਾ ਚੁੱਕ ਕੇ ਜਿਹੜਾ ਤੁਸੀਂ ਆਪਣਾ ਇਹ ਉੱਚੀ ਥਾਵਾਂ ਤੇ ਚਲੇ ਜਾਓ ਤਾਂ ਕਿ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਤੇ ਪਾਣੀ ਫਿਰ ਇਹ ਪ੍ਰਸ਼ਾਸਨ ਦੀ ਮਤਲਬ ਨਾ ਭੱਜ ਨੱਸ ਨਾਲ ਉਹ ਪਿੱਛੋਂ ਜਿਹੜਾ ਸੂਆ ਜਿਹੜਾ ਗੋਬਿੰਦਪੁਰੇ ਤੋਂ ਬੰਦ ਕਰਾ ਦਿੱਤਾ ਗਿਆ ਹੈ। ਲਗਭਗ ਇੱਕ ਘੰਟਾ ਕੁ ਹੋ ਗਿਆ ਵੀ ਜਿਹੜਾ ਉਹ ਬੰਦ ਕੀਤਾ। ਤੇ ਹੁਣ ਜਿਹੜਾ ਪਾਣੀ, ਕਿਉਂਕਿ 12-13 ਕਿਲੋਮੀਟਰ ਲੰਬਾਈ ਆ ਸੂਏ ਦੀ, ਤਾਂ ਉਹ ਪਾਣੀ ਜਿਹੜਾ ਥੋੜਾ ਟਾਈਮ ਹੌਲੀ ਹੌਲੀ ਜਿਹੜਾ ਘਟੇਗਾ ਤੇ ਲੱਗਦਾ ਹੈ ਕਿ 2-3 ਘੰਟਿਆਂ 'ਚ ਪਾਣੀ ਬਿਲਕੁਲ ਬੰਦ ਹੋ ਜਾਏਗਾ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਹੈਗਾ, ਜਿਵੇਂ ਆਪ ਇਰੀਗੇਸ਼ਨ ਮਹਿਕਮੇ ਨੇ ਵੀ ਇੰਟੀਮੇਸ਼ਨ ਦੇ ਦਿੱਤੀ ਗਈ ਆ, ਉਹ ਆਉਣਗੇ ਤੇ ਉਸ ਤੋਂ ਬਾਅਦ ਸੂਆ ਬੰਦ ਕਰਾਉਣਗੇ ਜੀ।
ਕਿੰਨਾ?